ਗੱਲਾਂ ਬਾਬਿਓ ਮੈਂ ਸੱਚੀਆਂ ਕਰ ਰਿਹਾ ਅੱਜ ਕੱਲ੍ਹ, ਜਿੱਦਾਂ ਪੰਜਾਬ ਡੁੱਬ ਰਿਹਾ। ਵੈਸੇ ਪਹਿਲਾਂ ਵੀ ਮੈਂ ਸੱਚੀਆਂ ਹੀ ਕਰਦਾ, ਮੇਰੀਆਂ ਗੱਲਾਂ ਕੌੜੀਆਂ ਹੁੰਦੀਆਂ, ਪਰ ਜਿਹੜੇ ਸਮਝਦਾਰ ਆ, ਜਿਨ੍ਹਾਂ ਦੇ ਦਿਮਾਗ ਖੁੱਲ੍ਹੇ ਆ, ਜਿਨ੍ਹਾਂ ਦੀ ਸੋਚ ਨੂੰ ਜਿੰਦਾ ਨਹੀਂ ਲੱਗਿਆ ਵਾ, ਜਿਨ੍ਹਾਂ ਦੇ ਦਿਮਾਗਾਂ ਨੂੰ ਜਰ ਨਹੀਂ ਲੱਗੀ ਵੀ, ਉਹਨਾਂ ਨੂੰ ਪਤਾ ਹੈ ਵੀ ਇਹ ਜਿਹੜੀਆਂ ਮੇਰੀਆਂ ਗੱਲਾਂ ਹੈ ਨਾ, ਇਹ ਸਹੀ ਆ, ਪਰ ਕੌੜੀਆਂ ਬਹੁਤ ਹੁੰਦੀਆਂ। ਹੁਣ ਮੈਂ ਗੱਲ ਕਰਨ ਲੱਗਿਆ ਉਹਨਾਂ ਫੁਕਰੇ ਪੰਜਾਬੀਆਂ ਬਾਰੇ, ਫੁਕਰੇ ਪੰਜਾਬੀਆਂ ਬਾਰੇ। ਯਾਦ ਰੱਖਿਓ, ਫੁਕਰੇ ਪੰਜਾਬੀਆਂ ਦੀ ਗੱਲ ਕਰਨ ਲੱਗਿਆ, ਜਿਨ੍ਹਾਂ ਦੇ ਜਿਨ੍ਹਾਂ ਦੀ ਵਜ੍ਹਾ ਕਰਕੇ ਨਾ ਪੰਜਾਬ ਦਾ ਬੇੜਾ ਗਰਕ ਹੋਇਆ। ਫੁਕਰੇ ਪੰਜਾਬੀ ਜਿਹੜੇ ਕਹਿੰਦੇ ਆ ਪੰਜਾਬ ਐਂ ਕਰ ਦਿੰਦਾ, ਪੰਜਾਬ ਉਹ ਕਰ ਦਿੰਦਾ, ਪੰਜਾਬ ਝੰਡੇ ਲਹਿਰਾ ਦਿੰਦਾ, ਪੰਜਾਬ ਇਹ ਆ, ਪੰਜਾਬ ਉਹ ਆ, ਹੈ ਨਾ, ਉਹ ਫੁਕਰੇ ਪੰਜਾਬੀਆਂ ਦੀ। ਕਿਉਂਕਿ ਜਿਹੜੇ ਸਮਝਦਾਰ ਪੰਜਾਬੀ ਆ ਨਾ, ਸਿਆਣੇ ਪੰਜਾਬੀ ਆ, ਉਹ ਹਾਲਾਤ ਦੇਖ ਕੇ ਉਹ ਹਾਲਾਤ ਦੇਖ ਕੇ ਗੱਲਬਾਤ ਕਰਦੇ ਆ, ਜਾਣੀ ਕਿ ਫੈਸਲਾ ਲੈਂਦੇ ਆ ਉਹ ਹਾਲਾਤ ਦੇਖ ਕੇ ਸਾਰਾ ਕੁਛ ਵੀ ਅਸੀਂ ਕਿਹੜੀ ਪੁਜੀਸ਼ਨ ਵਿੱਚ ਆ ਇਸ ਵਕਤ, ਸਾਨੂੰ ਕਿਆ ਕਰਨਾ ਚਾਹੀਦਾ, ਕਿਆ ਸਾਨੂੰ ਨਹੀਂ ਕਰਨਾ ਚਾਹੀਦਾ। ਸਿਆਣੇ ਪੰਜਾਬੀ ਇਹ ਸੋਚਦੇ, ਪਰ ਜਿਹੜੇ ਫੁਕਰੇ ਆ ਉਹ ਨਹੀਂ ਇਹ ਸੋਚਦੇ। ਉਹਨਾਂ ਕੋਲ ਨਾ ਬਸ ਫੁਕਰੀਆਂ ਤੋਂ ਇਲਾਵਾ ਕੁਛ ਨਹੀਂ ਹੁੰਦਾ। ਉਹ ਪਤਾ ਕਿਆ ਉਹਨਾਂ ਦੇ ਦਿਮਾਗ ਵਿੱਚ ਕਿਆ ਵੜਿਆ ਵਾ? ਸਾਡੇ ਬੜੇ ਵਡੇਰਿਆਂ ਨੇ ਐਂ ਕਰਿਆ ਤਾ, ਸਾਡੇ ਬੜੇ ਵਡੇਰੇ ਐਂ ਕਰਦੇ ਰਹੇ ਆ, ਇਸ ਤੋਂ ਗਾਹਾਂ ਨਹੀਂ। ਠੀਕ ਆ, ਆਪਣੇ ਇਤਿਹਾਸ ਪਰ ਮਾਣ ਕਰੋ ਤੁਸੀਂ। ਸਾਡੇ ਬੜੇ ਵਡੇਰੇ ਐਂ ਕਰਦੇ ਹੁੰਦੇ ਤੇ, ਸਾਡੇ ਬੜੇ ਵਡੇਰਿਆਂ ਨੇ ਐਂ ਕਰਿਆ ਤਾਂ, ਤੁਸੀਂ ਕਿਆ ਕਰ ਰਹੇ ਹੋ? ਬੜੇ ਵਡੇਰਿਆਂ ਤਾਂ ਛੱਡੋ, ਤੁਸੀਂ ਕਿਆ ਕਰ ਰਹੇ? ਸਿਰਫ ਬੜੇ ਵਡੇਰਿਆਂ ਦੇ ਸਿਰ ਪਰ ਤੁਸੀਂ ਉਹੀ ਝੂਠੀ ਅਣਖ, ਝੂਠੀ ਜਿਹਦ ਜਿਹਦਾ ਕੋਈ ਜਿਹਦਾ ਕੋਈ ਲੋਜਿਕ ਬਣਦਾ ਹੀ ਨਹੀਂ ਕੋਈ। ਹੁਣ ਮੰਨ ਲਓ ਮੰਨ ਲਓ ਮੇਰਾ ਦਾਦਾ ਹੈ, ਉਹ ਫੌਜ ਵਿੱਚ ਤਾ, ਮੰਨ ਲਓ ਸਾਢੇ ਛੇ ਫੁੱਟ ਕੱਦ ਤਾ ਉਹਦਾ, ਉਦਾਹਰਨ ਦੇ ਤੌਰ 'ਤੇ ਕਹਿਣ ਲੱਗਿਆ। ਮੰਨ ਲਓ ਮੇਰਾ ਦਾਦਾ ਤਾਂ ਉਹਦਾ ਕੱਦ ਤਾਂ ਸਾਢੇ ਛੇ ਫੁੱਟ, ਅਤੇ ਉਹ ਫੌਜ ਵਿੱਚ, ਫੌਜ ਵਾਲੇ ਨੇ ਉਹਨੂੰ ਹੱਸ ਕੇ ਭਰਤੀ ਕਰ ਲਿਆ ਵੀ ਆ ਜਾ ਬਈ, ਤੇਰਾ ਕੱਦ, ਤੇਰੀ ਛਾਤੀ, ਤੇਰਾ ਕੱਦ, ਤੇਰਾ ਹੌਸਲਾ, ਤੇਰੀ ਪਰਸਨੈਲਿਟੀ ਬਹੁਤ ਆ, ਆ ਜਾ ਤੈਨੂੰ ਅਸੀਂ ਫੌਜ ਵਿੱਚ ਰੱਖਦੇ। ਅਤੇ ਮੇਰਾ ਕੱਦ ਆ ਸਾਢੇ ਪੰਜ ਫੁੱਟ, ਅਤੇ ਮੈਂ ਜਾ ਕੇ ਹੁਣ ਫੌਜ ਵਾਲਿਆਂ ਨੂੰ ਕਹਾਂ ਉਹਨਾਂ ਨੂੰ ਬਈ ਜੀ ਮੇਰੇ ਦਾਦੇ ਦਾ ਕੱਦ ਸਾਢੇ ਛੇ ਫੁੱਟ ਦਾ, ਮੇਰਾ ਦਾਦਾ ਐਂ ਕਰਦਾ ਤਾ, ਮੇਰਾ ਦਾਦਾ ਫੌਜ ਵਿੱਚ ਆਹ ਪੁਜੀਸ਼ਨ ਪਰ ਤਾ, ਮੇਰੇ ਦਾਦੇ ਨੇ ਇੰਨੀਆਂ ਜੰਗਾਂ ਲੜੀਆਂ, ਮੇਰੇ ਦਾਦੇ ਨੇ ਆਹ ਕਰਿਆ, ਵੋਹ ਕਰਿਆ। ਉਹਨਾਂ ਨੇ ਕਹਿਣਾ ਉਹ ਕਾਟੀ ਮਾਰ, ਉਹ ਤਾਂ ਤੇਰੇ ਦਾਦੇ ਨੇ ਕਰ ਲਿਆ, ਤੂੰ ਦੱਸ, ਤੂੰ ਆਪਣੇ ਬਾਰੇ ਦੱਸ।
ਹੁਣ ਇਹ ਗੱਲ ਆਉਂਦੀ ਹੈ ਫੁਕਰਿਆਂ ਪਰ। ਇਤਿਹਾਸ ਵਿੱਚ ਤਾਂ ਜਿਹੜਾ ਆਪਣੇ ਬੜੇ ਵਡੇਰਿਆਂ ਨੇ ਜੋ ਕਰਤਾ, ਉਹਨਾਂ ਨੇ ਕਰਤਾ, ਇਤਿਹਾਸ ਲਿਖਤਾ ਉਹਨਾਂ ਨੇ ਸੁਨਹਿਰੀ ਅੱਖਰਾਂ ਨਾਲ, ਪਰ ਤੁਸੀਂ ਕਿਆ ਕਰ ਰਹੇ ਹੋ? ਮੈਂ ਕੱਲ੍ਹ ਵੀ ਵੀਡੀਓ ਪਾਈ ਤੀ ਨਾ, ਉਹ ਪੰਜਾਬੀ ਆਹ ਨਹੀਂ ਕਰਦੇ, ਪੰਜਾਬੀ ਆਤਮ ਨਿਰਭਰ ਹੁੰਦੇ ਆ, ਪੰਜਾਬੀ ਝੰਡੇ ਗੱਡ ਦਿੰਦੇ ਹੁੰਦੇ ਆ, ਪੰਜਾਬੀਆਂ ਨੂੰ ਕਿਸੇ ਦੀ ਸਾਥ ਦੀ ਲੋੜ ਨਹੀਂ, ਪੰਜਾਬੀ ਪੰਜਾਬੀਆਂ ਦਾ ਸਾਥ ਦਿੰਦੇ ਆ, ਪੰਜਾਬ ਨੂੰ ਪੰਜਾਬ ਹੀ ਬਚਾਉਂਦਾ। ਠੀਕ ਹੈ, ਇਹਨਾਂ 'ਚ ਕੁਛ ਸੱਚਾਈ ਹੈਗੀ ਆ, ਪਰ ਫੁਕਰੇ ਆ ਜਿਹੜੇ, ਫੁਕਰੇ ਟੋਟਲੀ ਫੁਕਰੀ ਮਾਰਦੇ ਆ, ਟੋਟਲੀ ਫੁਕਰੀ ਮਾਰਦੇ ਜਦੋਂ ਉਹ ਗੱਲ ਫਿਰ ਹਜਮ ਨਹੀਂ ਹੁੰਦੀ। ਹੁਣ ਖਬਰਾਂ ਆ ਰਹੀਆਂ, ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀ ਵੀ ਜਿਹੜੇ ਰਾਹਤ ਸਮੱਗਰੀ ਵਿੱਚ ਠੁੰਗਾ ਮਾਰਦੇ ਆ, ਉਹ ਵੀ ਤਾਂ ਹਰਾਮੀ ਪੰਜਾਬੀ ਓ ਆ। ਉਹ ਜਪਾਨ ਦੇ ਥੋੜ੍ਹੋ ਇੱਥੇ ਆਏ ਵੇ, ਪਾਕਿਸਤਾਨੀ ਥੋੜ੍ਹੋ ਆ, ਚਾਈਨਾ ਦੇ ਥੋੜ੍ਹੋ ਆ, ਉਹ ਉਹ ਵੀ ਹਰਾਮੀ ਪੰਜਾਬੀ ਓ ਆ। ਫਿਰ ਫੁਕਰਿਓ, ਤੁਹਾਡੀ ਤੁਹਾਡੀਆਂ ਫੁਕਰੀਆਂ ਕਿੱਥੇ ਗਈਆਂ? ਉਹ ਵੀ ਤੁਹਾਡੀ ਭੈਣ ਭਾਈ ਆ। ਹੁਣ ਖਬਰ ਇਹ ਆਈ ਆ, ਜਿਹੜੀ ਰਾਹਤ ਸਮੱਗਰੀ ਆਉਂਦੀ ਹੈ ਨਾ, ਉਹ ਬਹੁਤ ਜ਼ਿਆਦਾ ਮਾਤਰਾ ਵਿੱਚ ਆ ਗਈ। ਲੋਕ ਉੱਥੇ ਤੇ ਜਿਹੜੇ ਚੰਗੇ ਪੰਜਾਬੀ ਆ, ਜਿਹੜੇ ਪੰਜਾਬੀ ਚੰਗੇ ਆ, ਜਿਹੜੇ ਸੱਚੀ ਇਮਾਨਦਾਰ ਆ ਅਤੇ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਦਿਨ ਰਾਤ ਆਪਣਾ ਆਪ ਭੁੱਲ ਕੇ, ਉਹ ਵੀਡੀਓ ਵੀ ਦੇਖੀਆਂ ਅਸੀਂ ਵੀ ਜਿੱਥੇ ਪੰਜਾਬੀ ਮੁੰਡਿਆਂ ਦੇ ਪੈਰ ਗਲ ਗਏ, ਕਿਉਂਕਿ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਕਿਸੇ ਨੂੰ ਦਸ ਦਸ ਦਿਨ ਹੋ ਗਏ ਪਾਣੀ ਵਿੱਚ ਘੁੰਮ ਰਹੇ, ਉਹਨਾਂ ਦੇ ਪੈਰ ਗਲ ਗਏ। ਉਹ ਵੀ ਬੰਦੇ ਹੀ ਆ, ਉਹ ਵੀ ਪੰਜਾਬੀ ਉਹ ਆ, ਜਿਨ੍ਹਾਂ ਪਰ ਸਾਨੂੰ ਮਾਣ ਕਰਨਾ ਚਾਹੀਦਾ, ਪਰ ਉਹ ਵੀ ਪੰਜਾਬੀ ਉਹ ਭਰਾਵੋ। ਹੁਣ ਜਿਹੜੇ ਘਰ ਰੋਡ ਤੋਂ ਦੋ ਢਾਈ ਕਿਲੋਮੀਟਰ ਅੰਦਰ ਆ ਖੇਤਾਂ 'ਚ, ਠੀਕ ਹੈ, ਉੱਥੇ ਤੱਕ ਰਾਹਤ ਸਮੱਗਰੀ ਨਹੀਂ ਜਾਂਦੀ, ਕਿਉਂਕਿ ਰਸਤੇ ਵਿੱਚ ਬੱਲੀਆਂ ਲੱਗੀਆਂ ਹੋਈਆਂ, ਕਿਤੇ ਖੰਭੇ ਲੱਗੇ ਹੋਏ ਆ, ਕਿਤੇ ਉਹਨਾਂ ਨੇ ਕਿਸਾਨਾਂ ਨੇ ਆਪਣੇ ਖੇਤਾਂ ਦੇ ਆਲੇ ਦੁਆਲੇ ਬਾੜ ਲਾਈ ਵੀ ਤੀ, ਰੁਕਾਵਟਾਂ ਕਿਸੇ ਨਾ ਕਿਸੇ ਤਰੀਕੇ ਨਾਲ ਰੁਕਾਵਟ ਪੈਂਦੀ ਹੈ, ਕਿਸ਼ਤੀ ਜਾਂ ਬੋਟ ਉੱਥੇ ਤੱਕ ਨਹੀਂ ਜਾਂਦੀ। ਉਹ ਮਜਬੂਰੀ ਆ ਉਹਨਾਂ ਦੀ। ਉਹ ਵਿਚਾਰੇ ਪਤਾ ਨਹੀਂ ਕਿੰਨੇ ਦਿਨਾਂ ਦੇ ਭੁੱਖੇ ਪਿਆਸੇ, ਉਹਨਾਂ ਦੇ ਜਾਨਵਰ ਉੱਥੇ ਭੁੱਖੇ ਪਿਆਸੇ ਹਨ। ਫਿਰ ਜਿਹੜੇ ਆਪਣੇ ਪੰਜਾਬੀ ਨੌਜਵਾਨ ਸੂਰਬੀਰ ਯੋਧੇ ਫੁਕਰੇ, ਨਾਲ ਫੁਕਰੇ ਕਹਿ ਰਿਹਾ ਮੈਂ, ਹੁਣ ਸਾਰੇ ਆਪਣੇ ਪਰ ਨਾ ਲੈ ਲਿਓ, ਪੰਜਾਬੀ ਨੌਜਵਾਨ ਫੁਕਰੇ ਜਿਹੜੇ ਫੇਸਬੁੱਕੀ ਫੁਕਰੇ, ਉਹ ਉੱਥੇ ਬੈਠੇ ਆ ਰਸਤੇ 'ਚ। ਜਦ ਇਹ ਖਬਰਾਂ ਆਈਆਂ, ਜਦ ਫਿਰ ਉਹ ਕੋਈ ਕਿਸ਼ਤੀ ਜਾਂਦੀ ਆ ਨਾ, ਉਹ ਉੱਥੇ ਤੇ ਸਮਾਨ ਲੈ ਲੈਂਦੇ ਉਹਨਾਂ ਤੇ ਰਾਹਤ ਸਮੱਗਰੀ ਦਾ, ਵੀ ਅਸੀਂ ਦੇ ਕੇ ਆਉਂਦੇ ਹਾਂ ਜੀ ਗਾਹਾਂ, ਜਿਹੜੇ ਹੜ੍ਹ ਪੀੜਤ ਫਸੇ ਵੇ ਆ ਨਾ ਗਾਹਾਂ, ਉੱਥੇ ਤੱਕ ਅਸੀਂ ਲੈ ਕੇ ਜਾਂਦੇ ਹਾਂ, ਅਸੀਂ ਪਹੁੰਚਾਉਂਗੇ ਜਿੱਕਣ ਮਰਜ਼ੀ ਪਹੁੰਚਾਈਏ। ਉਹ ਵਿਚਾਰੇ ਫੜਾ ਦਿੰਦੇ ਆ।
ਕਿਉਂਕਿ ਜਿਹੜਾ ਇਮਾਨਦਾਰ ਬੰਦਾ ਹੁੰਦਾ, ਉਹਦੇ ਦਿਮਾਗ 'ਚ ਆਉਂਦੀ ਨਹੀਂ ਇਹੋ ਜਿਹੀ ਗੱਲ ਵੀ ਯਾਰ ਇਹ ਚੋਰ ਹੋਣੇ ਆ। ਉਹ ਦੇਖ ਲੈਂਦਾ ਵੀ ਹਾਂ ਵੀ ਪਰਨੇ ਲਪੇਟੇ ਵੇ ਇਹਨਾਂ ਨੇ, ਠੀਕ ਆ, ਅਤੇ ਆਪਣਾ ਲੱਗੇ ਹੋਏ ਆ ਵਿਚਾਰੇ, ਸਮੱਗਰੀ ਪਹੁੰਚਾਉਣਗੇ ਉੱਥੇ। ਪਰ ਉਹ ਹਰਾਮ ਦੇ ਬੀਜ ਪਤਾ ਕਿਆ ਕਰਦੇ? ਉਹਨਾਂ ਦੇ ਸਮੱਗਰੀ ਲੈ ਕੇ ਦੁਕਾਨਾਂ ਪਰ ਸਸਤਾ ਵੇਚ ਦਿੰਦੇ ਆ। ਫਿਰ ਕਿਆ ਕਰਦੇ ਹੋਣੇ ਉਹਦਾ? ਨਸ਼ਾ ਹੀ ਕਰਦੇ ਹੋਣਗੇ। ਇਹੋ ਜਿਹੇ ਇਹੋ ਜਿਹੇ ਕਨਸਲ ਨਸ਼ਾ ਹੀ ਕਰ ਸਕਦੇ ਗੰਦੇ ਆਂਡੇ। ਤੁਸੀਂ ਇਹ ਥੋੜ੍ਹਾ ਸੋਚੋਗੇ ਵੀ ਉਹ ਆਹ ਪੈਸੇ ਨਾਲੋਂ ਆਪਣਾ ਪਰਿਵਾਰ ਚਲਾਉਂਦੇ ਹੋਣੇ। ਨਾ ਨਾ ਨਾ, ਉਹ ਹਰਾਮ ਦੇ ਬੀਜ ਗੰਦੇ ਆਂਡੇ ਨਸ਼ਾ ਕਰਦੇ ਹੋਣਗੇ। ਹੁਣ ਦੱਸੋ ਫੁਕਰੇ ਪੰਜਾਬੀਓ, ਇਹ ਕੌਣ ਆ? ਇਹ ਤੁਹਾਡੇ ਸੂਰਵੀਰ ਆ, ਯੋਧੇ ਆ ਤੁਹਾਡੇ ਇਹ, ਜਿਨ੍ਹਾਂ ਦੇ ਤੁਸੀਂ ਫੁਕਰੀਆਂ ਮਾਰ ਮਾਰ ਕਹਿੰਦੇ ਪੰਜਾਬੀ ਨੌਜਵਾਨ ਇਹ ਕਰ ਦਿੰਦੇ, ਉਹ ਕਰ ਦਿੰਦੇ ਆ। ਇਹ ਤਾਂ ਫੜ ਹੋ ਗਏ ਨਾ, ਇਹ ਤਾਂ ਫੜ ਹੋ ਗਏ। ਬਾਈ ਚਾਂਸ ਨਾ ਫੜ ਹੁੰਦੇ, ਇਹਨਾਂ ਕੋਲ ਕੋਈ ਪੱਤਰਕਾਰ ਜਾਂਦਾ, ਮੰਨ ਲਓ ਭੀੜ 'ਚ ਖੜ੍ਹੇ ਹੁੰਦੇ, ਜਿੱਥੇ ਚੰਗੇ ਨੌਜਵਾਨ ਖੜ੍ਹੇ ਆ, ਜਿੱਥੇ ਜਿਹੜੇ ਅਸਲ 'ਚ ਮਦਦ ਕਰ ਰਹੇ, ਸੇਵਾ ਕਰ ਰਹੇ, ਉਹਨਾਂ ਵਿੱਚ ਖੜ੍ਹੇ ਹੁੰਦੇ ਅਤੇ ਪੱਤਰਕਾਰ ਕੋਈ ਜਾਂਦਾ ਉਹਨਾਂ ਕੋਲ ਵੀ ਹਾਂਜੀ ਦੱਸੋ, ਇਹਨਾਂ ਨੇ ਕਿਆ ਫੁਕਰੇ ਮਾਰਨੇ ਤੇ ਅਸੀਂ ਪੰਜਾਬੀ ਹਾਂ ਜੀ, ਇਹ ਸਾਡੇ ਭੈਣ ਭਰਾ ਏ, ਸਾਡੀ ਇਹਨਾਂ ਦੀ ਮਦਦ ਕਰਨੀ ਸਾਡਾ ਹੱਕ ਆ, ਸਾਡਾ ਧਰਮ ਆ, ਅਸੀਂ ਮਰਦੇ ਦਮ ਤੱਕ ਇਹਨਾਂ ਦੀ ਮਦਦ ਕਰੂੰਗੇ, ਅਸੀਂ ਨਾਲ ਖੜ੍ਹੇ ਇਹਨਾਂ ਦੇ। ਪਰ ਫੜ ਹੋ ਕੇ ਚੋਰੀ ਕਰਦੇ। ਉਹਨਾਂ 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 ਲੋਕਾਂ ਦੀ ਚੋਰੀ ਕਰਦੇ ਫੜ ਹੋ ਗਏ ਜਿਹੜੇ ਪਤਾ ਨਹੀਂ ਕਿੰਨੇ ਦਿਨਾਂ ਤੋਂ ਭੁੱਖੇ ਆ। ਅਤੇ ਇੱਧਰ ਜਿਹੜੇ ਲੋਕ ਆ ਜਿਹੜੇ ਸਮੱਗਰੀ ਭੇਜ ਰਹੇ ਆਪਣੇ ਮੂੰਹ 'ਚੋਂ ਬੁਰਕੀਆਂ ਕੱਢ ਕੱਢ ਕੇ ਉਹਨਾਂ ਲਈ ਭੇਜ ਰਹੇ ਆ ਵੀ ਯਾਰ ਉਹ ਭੁੱਖੇ ਪਿਆਸੇ ਬੈਠੇ ਉੱਥੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਵੀ ਪੰਜਾਬੀ ਭਾਵੁਕ ਹੁੰਦੇ ਆ, ਠੀਕ ਹੈ ਬਈ ਉਹ ਉਹ ਭੇਜਦੇ ਆ ਅਤੇ ਇਹੋ ਜਿਹੇ ਹਰਾਮ ਦੇ ਬੀਜ ਉਹ ਬੁਰਕੀਆਂ ਵੀ ਠੁੰਗਾ ਮਾਰ ਕੇ ਆਪ ਖਾ ਜਾਂਦੇ। ਹੁਣ ਦੱਸੋ ਫੁਕਰੇ ਪੰਜਾਬੀ ਹੈਗੇ ਕਿ ਨਹੀਂ? ਜਿਹੜੇ ਫੁਕਰੇ ਆ, ਦੋ ਤਰ੍ਹਾਂ ਦੇ ਦੋ ਤਰ੍ਹਾਂ ਦੇ ਬੰਦੇ ਹੁੰਦੇ ਆ, ਇੱਕ ਹੁੰਦੇ ਆ ਫੁਕਰੇ, ਇੱਕ ਹੁੰਦੇ ਆ ਸਿਆਣੇ ਬਿਆਣੇ। ਮੈਂ ਪਹਿਲਾਂ ਹੀ ਦੱਸਿਆ ਇਹ ਗੱਲ ਹੈ ਨਾ, ਇਹ ਫੁਕਰਿਆਂ ਦੀ ਗੱਲ ਚੱਲ ਰਹੀ ਹੈ। ਹੁਣ ਦੂਸਰੀ ਖਬਰ ਸੁਣ ਲਓ। ਖਬਰਾਂ ਤਾਂ ਬਹੁਤ ਆ ਰਹੀਆਂ, ਪਰ ਜੇ ਮੈਂ ਸਾਰੀਆਂ ਦੱਸਣ ਲੱਗਿਆ ਫਿਰ ਤਾਂ ਅਤੇ ਦੂ ਦੂਸਰਾ ਤੁਸੀਂ ਵੀ ਤਾਂ ਸਾਰੀਆਂ ਸੁਣੀਆਂ ਹੋਣੀਆਂ, ਪਰ ਮੈਂ ਵੀਡੀਓ ਤਾਂ ਬਣਾ ਰਿਹਾ, ਉਹ ਫੁਕਰਿਆਂ ਖਾਤਰ ਬਣਾ ਰਿਹਾ ਮੈਂ, ਜਿਹੜੇ ਬੈਠ ਕੇ ਉੱਥੇ ਨਾ ਆਹ ਚੋਰੀਆਂ ਚਕਾਰੀਆਂ ਕਰਕੇ ਸਮਾਨ ਵੇਚ ਕੇ ਨਸ਼ਾ ਕਰਕੇ ਫਿਰ ਸੋਫੇ ਪਰ ਜਾ ਕੇ ਫਿਰ ਉੱਥੇ ਫੇਸਬੁੱਕ 'ਤੇ ਕਹਿੰਦੇ ਆ ਅਸੀਂ ਪੰਜਾਬੀ ਹੁੰਦੇ ਹਾਂ, ਆਤਮ ਨਿਰਭਰ ਹੁੰਦੇ ਹਾਂ, ਸਾਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ, ਅਸੀਂ ਐਂ ਕਰ ਦਿੰਦੇ ਹੁੰਦੇ ਹਾਂ। ਇਹ ਉਹ ਫੁਕਰਿਆਂ ਦੀ ਗੱਲ ਕਰ ਰਿਹਾ।
ਹੁਣ ਇੱਕ ਪਿੰਡ ਵਿੱਚ ਡੀ ਸੀ ਮੈਡਮ ਪਹੁੰਚ ਗਏ, ਉਹਨਾਂ ਰੇਡ ਮਾਰੀ, ਦੇਖਦੇ ਫਿਰਦੇ ਹੋਣੇ ਆ। ਇੱਕ ਘਰ ਵਿੱਚ ਤੇ ਚਾਲੀ ਬੋਰੀਆਂ ਫੀਡ ਦੀਆਂ ਮਿਲੀਆਂ, ਜਾਨਵਰਾਂ ਲਈ ਭੇਜੀ ਹੋਣੀ ਕਿਸੇ ਨੇ, ਮੈਸਾਂ ਲਈ ਫੀਡ, ਹੈ ਨਾ, ਮੈਸਾਂ ਬਲਦਾਂ ਲਈ ਭੇਜੀ ਹੋਣੀ ਕਿਸੇ ਨੇ, ਭਗਤ ਨੇ। ਅਤੇ ਉਹਨੇ ਹਰਾਮੀ ਨੇ ਨਾ ਉਹ ਬੋਰੀਆਂ ਕਿਸੇ ਦੇ ਘਰ ਰੱਖੀਆਂ ਹੋਈਆਂ ਸੀ, ਆਪ ਤਾਂ ਭੱਜ ਗਏ ਕਹਿੰਦੇ ਉੱਥੇ ਤੇ, ਠੀਕ ਆ। ਬੰਦੇ ਨੂੰ ਫੜਿਆ, ਉਸ ਘਰਦਿਆਂ ਨੇ ਦੱਸਿਆ, ਕਹਿੰਦੇ ਉਹ ਸਰਪੰਚ ਆ ਪਿੰਡ ਦਾ, ਹੁਣ ਸਰਪੰਚ, ਠੀਕ ਹੈ, ਭੱਜ ਗਿਆ। ਪਿੰਡ ਦੇ ਉਹਦੇ ਘਰ ਦੇ ਮੈਂਬਰਾਂ ਨੇ ਦੱਸਿਆ, ਕਹਿੰਦੇ ਜੀ ਇਹ ਸਾਡਾ ਸਰਪੰਚ ਆ ਪਿੰਡ ਦਾ, ਇਹ ਐਡਾ ਲਾਲਚੀ ਆ ਵੀ ਫੀਡ ਦੀਆਂ ਬੋਰੀਆਂ ਤਾਂ ਬਹੁਤ ਦੂਰ ਦੀ ਗੱਲ ਆ, ਵੀ ਜਿਹੜੀਆਂ ਪਾਣੀ ਦੀਆਂ ਬੋਤਲਾਂ ਵੀ ਬਾਹਰ ਤੋਂ ਆ ਰਹੀਆਂ ਨੇ, ਲੋਕ ਭੇਜ ਰਹੇ ਆ, ਵੀ ਉਹ ਵੀ ਇਹਨੇ ਸਟੋਰ ਕਰਕੇ ਅੰਦਰ ਰੱਖੀਆਂ। ਹੁਣ ਇਹ ਕੌਣ ਹੈ ਸਰਪੰਚ? ਜਾਪਾਨ ਦਾ ਹੈ, ਪਾਕਿਸਤਾਨ ਦਾ ਹੈ, ਕਿੱਥੇ ਦਾ ਹੈ? ਇਹ ਸਾਡੇ ਮਹਾਨ ਪੰਜਾਬ ਦਾ ਮਹਾਨ ਪੰਜਾਬੀ ਸੂਰਮਾ ਹੈ, ਪਰ ਬਰੈਕਟ ਵਿੱਚ ਇਹਦੇ ਨਾਲ ਨਾ ਫੁਕਰਾ ਲੱਗਿਆ ਹੋਇਆ ਹੈ, ਲਾਲਚੀ ਫੁਕਰਾ। ਜਿਹੜੇ ਫੁਕਰੇ ਹੁੰਦੇ ਆ ਲਾਲਚੀ ਹੁੰਦੇ ਆ, ਉਹ ਲੱਗਿਆ ਹੋਇਆ। ਇਸ ਲਈ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਜਿਹੜੇ ਚੰਗੇ ਇਮਾਨਦਾਰ ਪੰਜਾਬੀ ਵੀਰ ਹੈਗੇ ਆ ਨਾ, ਸੇਵਾ ਕਰ ਰਹੇ ਆ, ਜਦ ਇਹੋ ਜਿਹਾ ਬੰਦਾ, ਮੈਂ ਸੱਚ ਕਹਿੰਦਾ, ਮੈਂ ਜੇ ਇਹੋ ਜਿਹਾ ਬੰਦਾ ਉੱਥੇ ਤੁਹਾਡੇ ਧੱਕੇ ਚੜ੍ਹਦਾ ਯਾਰ, ਤੋੜ ਦੋ ਲੱਤਾਂ ਬਾਹਾਂ ਉਹਦੀਆਂ, ਉਹਨੂੰ ਅਹਿਸਾਸ ਤਾਂ ਹੋਵੇ ਵੀ ਉਹ ਕਿਆ ਕਰ ਰਿਹਾ ਹੈ। ਅਤੇ ਇੱਕ ਮੇਰੇ ਦਿਲ 'ਚੋਂ ਜਿਹੜੀ ਬਦਦੁਆ ਨਿਕਲ ਰਹੀ ਹੈ ਨਾ ਇਹਨਾਂ ਫੁਕਰੇ ਪੰਜਾਬੀਆਂ ਲਈ, ਲਾਲਚੀਆਂ ਲਈ, ਉਹ ਇਹ ਆ ਵੀ ਜਿਹੜੇ ਸੰਕਟ ਵਿੱਚ ਤੁਸੀਂ ਅੱਜ ਪੰਜਾਬ ਨਾਲ ਧੱਕਾ ਕਰ ਰਹੇ ਨੇ, ਇਹ ਹੜ੍ਹ ਪੀੜਤਾਂ ਨਾਲ ਧੱਕਾ ਕਰ ਰਹੇ ਆ, ਉਹਨਾਂ ਦੀ ਲਿਆਂਦੀ ਹੋਈ ਰਾਹਤ ਸਮੱਗਰੀ ਨੂੰ ਤੁਸੀਂ ਚੋਰੀ ਕਰਕੇ ਦੁਕਾਨਾਂ ਪਰ ਵੇਚ ਕੇ ਨਸ਼ੇ ਕਰ ਰਹੇ ਆ। ਮੇਰੀ ਗੱਲ ਯਾਦ ਰੱਖਿਓ, ਮੇਰੇ ਦਿਲ 'ਚੋਂ ਬਦਦੁਆ ਨਿਕਲ ਰਹੀ ਹੈ ਵੀ ਤੁਹਾਡੇ ਨਾ ਕੀੜੇ ਬਣ ਬਣ ਕੇ ਤੁਹਾਡੇ ਸਰੀਰ ਵਿੱਚ ਚੱਲਣੇ ਆ ਉਹ। ਜਿਹੜਾ ਵੀ ਨਸ਼ਾ ਕਰਦੇ ਆ ਤੁਸੀਂ, ਜੋ ਵੀ ਖਾਂਦੇ ਆ ਤੁਸੀਂ, ਉਹਨਾਂ ਦੀ ਸਮੱਗਰੀ ਵੇਚ ਕੇ ਦੁਕਾਨ ਪਰ ਜੋ ਵੀ ਤੁਸੀਂ ਖਾਂਦੇ ਆ ਨਾ, ਉਹ ਕੀੜੇ ਬਣ ਕੇ ਤੁਹਾਡੇ ਸਰੀਰ ਵਿੱਚ ਚੱਲਣਗੇ। ਤੁਸੀਂ ਮੌਤ ਮੰਗੋਗੇ ਪਰ ਤੁਹਾਨੂੰ ਮੌਤ ਕੁਦਰਤ ਮਾਤਾ ਨੇ ਦੇਣੀ ਨਹੀਂ। ਤੁਹਾਡੇ ਇਕਲੌਤੇ ਪੁੱਤ, ਤੁਹਾਡੀਆਂ ਇਕਲੌਤੀਆਂ ਧੀਆਂ, ਤੁਹਾਡੀਆਂ ਘਰ ਵਾਲੀਆਂ, ਇਹਨਾਂ ਦੇ ਸਰੀਰਾਂ ਵਿੱਚ ਨਾ ਕੀੜੇ ਬਣ ਕੇ ਦੌੜਨਾ ਉਹਨਾਂ ਨੇ, ਕੀੜੇ ਬਣ ਕੇ। ਆਹ ਜਿਹੜਾ ਜੋ ਵੀ ਤੁਸੀਂ ਉਹਨਾਂ ਨੂੰ ਖਿਲਾ ਰਹੇ ਹੋ, ਉਹਨਾਂ ਦੇ ਪਤਾ ਕਿਉਂ ਚੱਲਣਾ? ਤਾਂ ਕਿ ਤੁਹਾਨੂੰ ਅਹਿਸਾਸ ਹੋਵੇ ਵੀ ਤੁਸੀਂ ਕਿਹੜੇ ਟਾਈਮ ਜਦ ਪੰਜਾਬ ਡੁੱਬ ਰਿਹਾ ਤਾ, ਪੰਜਾਬ ਸਹਿਕ ਰਿਹਾ ਤਾ, ਪੰਜਾਬ ਪੰਜਾਬੀ ਪੰਜਾਬੀਆਂ ਲਈ ਰਾਹਤ ਸਮੱਗਰੀ ਭੇਜ ਰਹੇ ਤੇ ਤੁਸੀਂ ਕਮੀਣਿਓ, ਹਰਾਮੀਓ, ਗੰਦੇ ਆਂਡਿਓ, ਤੁਸੀਂ ਉਹਨਾਂ ਦੀ ਖੁਰਾਕ ਦੁਕਾਨ ਪਰ ਵੇਚ ਕੇ ਜਾਂ ਤਾਂ ਤੁਸੀਂ ਘਰ ਨੂੰ ਖਰੀਦਣ ਲਈ ਸਮਾਨ ਲਿਆਏ ਜਾਂ ਤੁਸੀਂ ਨਸ਼ਾ ਪੱਤਾ ਕਰ ਲਿਆ। ਜਿਹੜੇ ਵੀ ਹਿਸਾਬ ਨਾਲ ਉਹਨਾਂ ਹੜ੍ਹ ਪੀੜਤਾਂ ਦੀ ਖੁਰਾਕ ਦੇ ਪੈਸੇ ਦਾ ਸਮਾਨ ਤੁਹਾਡੇ ਅੰਦਰ ਗਿਆ ਹੈ ਨਾ, ਉਹ ਕੀੜੇ ਬਣ ਕੇ ਤੁਹਾਡੇ ਰਿੰਗਣੇ ਆ ਲਹੂ 'ਚ। ਇਹ ਯਾਦ ਰੱਖਿਓ, ਇਹ ਬਦਦੁਆ ਮੇਰੀ ਆ। ਮੇਰੀ ਕਿਆ, ਮੈਂ ਜਾਣੀ ਕਿ ਉਹ ਬੰਦਾ ਮੈਂ ਬੋਲ ਦਿੰਦਾ ਐਕਣ ਹੋਵੇ, ਪਰ ਕਈ ਬੋਲਦੇ ਜਿਹੜੇ ਕਹਿੰਦੇ ਆ ਉਹ ਦੇਖਦਾ ਆਪੇ ਕਰੂਗਾ, ਨਾ ਉਹਨੇ ਕਦੇ ਦੇਖਣਾ, ਨਾ ਉਹਨੇ ਹਾਂ ਕੁਦਰਤ ਮਾਤਾ ਜ਼ਰੂਰ ਜੋ ਦੇਖ ਰਹੀ ਹੈ, ਮੈਂ ਸਭ ਕੁਛ ਕਰ ਰਹੀ ਹੈ, ਕੁਦਰਤ ਮਾਤਾ ਦੇਖ ਰਹੀ ਹੈ ਵੀ ਇਹ ਕਿਆ ਕਰ ਰਹੇ ਹੈ। ਕੁਦਰਤ ਮਾਤਾ ਇਤਿਹਾਸ ਬਣ ਕੇ ਉਹਨਾਂ ਦੇ ਮੂਹਰੇ ਆਊਗੀ। ਭਰਾਵੋ, ਜਿਹੜੇ ਚੰਗੇ ਮੇਰੇ ਵੀਰ ਆ, ਇਹਨਾਂ ਲੋਕਾਂ ਤੋਂ ਦੂਰ ਰਹੋ ਯਾਰ, ਠੀਕ ਹੈ। ਇਹ ਕੋਹੜ ਆ ਪੰਜਾਬ ਦੇ, ਇਹਨਾਂ ਨੂੰ ਸਾਫ਼ ਕਰ ਦਿਓ ਤਾਂ ਚੰਗੀ ਗੱਲ ਆਹੋ।